ਗਾਲੀ ਗਲੋਚ ਕਰਨ ਤੋਂ ਰੋਕਣਾ ਪਿਆ ਮਹਿੰਗਾ, ਵਿਅਕਤੀ ਦੇ ਮਾਰੀਆਂ ਗਈਆਂ ਸੱਟਾਂ, ਇਲਾਜ ਦੌਰਾਨ ਹੋਈ ਮੌਤ, ਪੁਲਿਸ ਦੇ ਵੱਲੋਂ ਕੀਤਾ ਗਿਆ ਕਾਤਲ ਨੂੰ ਗ੍ਰਿਫਤਾਰ। ਜਾਣਕਾਰੀ ਦਿੰਦੇ ਹੋਏ ਡੀਐਸਪੀ ਭੁੱਚੋ ਮੰਡੀ ਨੇ ਦੱਸਿਆ ਕਿ ਬੀਤੇ ਦਿਨੀ ਪਿੰਡ ਪੂਲੀ ਦੇ ਵਿੱਚ ਇੱਕ ਨੌਜਵਾਨ ਦੇ ਵੱਲੋਂ ਪਿੰਡ ਦੇ ਹੀ ਇੱਕ ਵਿਅਕਤੀ ਦੇ ਸੱਟਾਂ ਮਾਰੀਆਂ ਗਈਆਂ, ਜਿਸ ਦੇ ਚਲਦੇ ਇਲਾਜ ਦੇ ਦੌਰਾਨ ਉਕਤ ਵਿਅਕਤੀ ਦੀ ਮੌਤ ਹੋ ਗਈ। ਵਜ੍ਹਾ ਰੰਜਿਸ਼ ਇਹ ਦੱਸੀ ਜਾ ਰਹੀ ਹੈ ਕਿ ਕੁਝ ਦਿਨ ਪਹਿਲਾਂ ਕਤਲ ਕਰਨ ਵਾਲਾ ਵਿਅਕਤੀ ਉਕਤ ਵਿਅਕਤੀ ਦੇ ਘਰੇ ਆਇਆ ਸੀ ਅਤੇ ਦੋਨਾਂ ਦੇ ਵਿੱਚ ਗਾਲੀ ਗਲੋਚ ਹੋਈ ਸੀ, ਜਿਸ ਤੇ ਚਲਦੇ ਵਿਅਕਤੀ ਦੇ ਵੱਲੋਂ ਆਪਣੇ ਹੱਥ ਦੇ ਵਿੱਚ ਫੜਿਆ ਹੋਇਆ ਬਾਲਾ ਮਾਰ ਕੇ ਉਸ ਦੇ ਸੱਟਾਂ ਮਾਰੀਆਂ ਗਈਆਂ ਅਤੇ ਜਿਸ ਨੂੰ ਇਲਾਜ ਦੇ ਲਈ ਹਸਪਤਾਲ ਦਾਖਲ ਕਰਵਾਇਆ ਗਿਆ ਤੇ ਜੇਰੇ ਇਲਾਜ ਉਸ ਦੀ ਮੌਤ ਹੋ ਗਈ। ਫਿਲਹਾਲ ਪੁਲਿਸ ਦੇ ਵੱਲੋਂ ਕਾਤਲ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਅਗਲੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਪੂਰੀ ਜਾਣਕਾਰੀ ਸੁਣਵਾਉਂਦੇ ਹਾਂ ਡੀਐਸਪੀ ਸਾਹਿਬ ਦੀ ਹੀ ਜ਼ੁਬਾਨੀ।
ਮਿਤੀ ਦੋ ਨੌ ਚੌਵੀ ਨੂੰ ਮਦਈ ਮੁਕੱਦਮਾ ਲਾਜੋ ਬਾਈ ਨੇ ਅ, ਪੁਲਿਸ ਪਾਸ ਬਿਆਨ ਲਿਖਾਇਆ ਸੀ ਕਿ ਅ, ਜੱਗਾ ਸਿੰਘ ਪੁੱਤਰ ਸੁੰਦਰ ਸਿੰਘ ਅ, ਸਵੇਰ ਦੇ ਛੇ ਵਜੇ ਅਚਾਨਕ ਉਹਨਾਂ ਦੇ ਘਰ ਆ ਗਿਆ ਤੇ ਗਾਲੀ ਗਲੋਚ ਕਰਨ ਲੱਗਾ। ਜਦੋਂ ਉਹਨਾਂ ਨੇ ਇਸ ਗੱਲ ਤੋਂ ਮਨਾ ਕੀਤਾ ਤੇ ਉਹਨੂੰ ਘਰੋਂ ਬਾਹਰ ਕੱਢਤਾ। ਘਰੋਂ ਬਾਹਰ ਕੱਢਣ ਤੋਂ ਬਾਅਦ ਉਹ ਫਿਰ ਗਾਲੀ ਗਲੋਚ ਕਰਨ ਲੱਗਿਆ। ਜਦੋਂ ਉਹਦੇ ਪ- ਅ, ਇਸ ਲਾਜੋ ਬਾਈ ਦੇ ਮ, ਪਤੀ ਸਤਪਾਲ ਸਿੰਘ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਆਪਣੇ ਹੱਥ ਵਿੱਚ ਉਹਦੇ ਬਾਲਾ ਸੀਗਾ ਜਿਹੜਾ ਉਹਦੇ ਅ, ਸਿਰ 'ਚ ਮਾਰ ਕੇ ਤੇ ਉਹ ਸਿਰ 'ਚ ਬਾਲਾ ਲੱਗਣ ਨਾਲ ਉਹ ਡਿੱਗ ਪਿਆ ਤੇ ਉਹ ਮੌਕੇ ਤੋਂ ਮਤਲਬ ਜਦੋਂ ਰੌਲਾ ਪਿਆ ਤੇ ਜਿਹੜਾ ਹੈਗਾ ਸੀਗਾ ਦੋਸ਼ੀ ਉਹ ਭੱਜ ਗਿਆ। ਤੇ ਉਸ ਤੋਂ ਬਾਅਦ ਇਹਨੂੰ ਹਸਪੀਟਲ ਦਾਖਲ ਕਰਾਤਾ ਤੇ ਇੱਕ ਅ, ਚਾਰ ਪੰਜ ਦਿਨ ਹਸਪੀਟਲ ਦਾਖਲ ਰਹਿਣ ਤੋਂ ਬਾਅਦ ਫਿਰ ਇਹਨੂੰ ਡਿਸਚਾਰਜ ਕਰਤਾ ਹਸਪੀਟਲ। ਘਰੇ ਆ ਕੇ ਮਿਤੀ ਤੇਰਾਂ ਨੌ ਰਾਤ ਨੂੰ ਇਹਦੀ ਜਿਹੜੀ ਹੈ ਤਿੰਨ ਵਜੇ ਮੌਤ ਹੋ ਗਈ। ਮੌਤ ਹੋਣ ਤੋਂ ਬਾਅਦ ਇਹਦੀ ਮ, ਪਤਨੀ ਦੇ ਬਿਆਨ ਤੇ ਪਰਚਾ ਦਰਜ ਕਰਕੇ ਤਫਤੀਸ਼ ਸ਼ੁਰੂ ਹੋਈ ਤਾਂ ਕੁਝ ਹੀ ਘੰਟਿਆਂ ਦੇ ਵਿੱਚ ਜਿਹੜਾ ਦੋਸ਼ੀ ਸੀਗਾ ਉਹਨੂੰ ਗ੍ਰਿਫਤਾਰ ਕਰਕੇ ਅ, ਅੱਜ ਉਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ।
ਕੀ ਮਨਸ਼ਾ ਕੀ ਸੀ ਉਹਦੇ ਮਾਰਨ ਦੀ?
ਮਨਸ਼ਾ ਤਾਂ ਇਹ ਜਿਹੜਾ ਮ- ਮਦਈ ਅ ਜਿਹੜਾ ਮੁਲ- ਅ, ਮ੍ਰਿਤਕ ਹੈ ਸਤਪਾਲ ਸਿੰਘ, ਉਹਦੇ ਲੜਕੇ ਨਾਲ ਇਹਨਾਂ ਦੀ ਕੋਈ ਕਹਾ ਸੁਣੀ ਹੋਈ ਸੀਗੀ ਇੱਕ ਦਿਨ ਪਹਿਲਾਂ। ਉਹ- ਉਸ ਇਹੀ ਮੇਨ ਕਾਰਨ ਸੀਗਾ, ਹੋਰ ਕੋਈ ਵਜ੍ਹਾ ਰੰਜਿਸ਼ ਨਹੀਂ ਸੀਗੀ ਕੋਈ ਖਾਸ।
ਕਿਸ ਚੀਜ਼ ਨਾਲ ਮਾਰੇ ਮਾਰਿਆ ਗਿਆ?
ਉਹਦੇ ਹੱਥ 'ਚ ਜਿਵੇਂ ਆਪਣੇ ਜਿਹੜੇ ਛ- ਛੱਤਾਂ ਤੇ ਪਾਉਣ ਵਾਲੇ ਪਿੰਡਾਂ ਦੇ ਵਿੱਚ ਛੱਤਾਂ ਪਾਈ ਹੁੰਦੇ ਨੇ, ਬਾਲਾ ਹੁੰਦਾ, ਬਾਲੇ ਨਾਲ ਉਹਨੇ ਉਹਦੇ ਸਿਰ 'ਚ ਵਾਰ ਕੀਤਾ, ਇੱਕੋ ਹੀ ਵਾਰ ਕੀਤਾ ਜਿਹੜਾ ਉਹੀ ਉਹਦੇ ਲਈ ਜਾਨਲੇਵਾ ਸਾਬਤ ਹੋਇਆ।
ਕੌਣ?